ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰੀਆਂ ਭੈਣਾਂ ਨੂੰ। ਤੇ ਭੈਣਾਂ ਲਈ ਆਪਾਂ ਇੱਕ ਅੱਜ face ਦੇ ਲਈ fairness cream ਦੱਸਦੇ ਹਾਂ ਵੀ ਇਹ ਕਰੀਮ ਤੁਹਾਡੇ ਲਈ ਕਿੰਨੀ ਕੁ ਬੈਨੀਫਿਟ ਹੈ। ਮੈਂ ਇਸ ਕਰੀਮ ਨੂੰ ਯੂਜ਼ ਕਰਦੀ ਹਾਂ ਤੇ ਮੇਰੇ ਲਈ ਤੇ ਇਹ ਬਹੁਤ ਵਧੀਆ ਹੈਗੀ ਤੇ ਮੈਂ ਇਹ ਪ੍ਰੋਡਕਟ ਯੂਜ਼ ਕਰੀ ਜਾਂਦੀ ਹਾਂ। ਇਹ fairness ਦੇ ਲਈ ਕਰੀਮ ਆ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ ਇਹਦੇ। ਮੈਂ ਇੱਕ ਪਹਿਲਾਂ ਵੀ ਯੂਜ਼ ਕਰ ਲਈ ਤੇ ਇੱਕ ਮੈਂ ਹੁਣ ਦੁਬਾਰਾ ਸਟਾਰਟ ਕੀਤੀ ਹੈ। ਐਲੋਵੀਰਾ ਤੇ ਆਲਮੰਡ ਤੋਂ ਬਣੀ ਹੋਈ ਹੈ ਇਹ ਕਰੀਮ, ਕੋਈ ਸਾਈਡ ਇਫੈਕਟ ਨਹੀਂ। ਤੇ ਤੁਹਾਨੂੰ ਮੈਂ ਖੋਲ ਕੇ ਦਿਖਾਉਣੀ ਆ। ਇਹ ਹੈਗੀ ਹੈ ਨੇਹਾ ਲਵ ਮੈਜਿਕ ਵਿਟਾਮਿਨ ਤੇ fairness cream. ਵੀ ਜਿਨ੍ਹਾਂ ਦਾ ਹਨਾ ਚਿਹਰਾ ਥੋੜਾ ਜਿਹਾ ਕਾਲਾ ਹੁੰਦਾ, ਵੀ ਐਦਾਂ ਦਾ ਲੱਗਦਾ ਹਨਾ, ਤੇ ਉਹਨਾਂ ਲਈ ਇਹ ਬੈਸਟ ਹੈ। ਤੇ ਇਦਾਂ ਦੀ ਇਹ ਟਿਊਬ ਆਉਂਦੀ ਹੈ ਤੇ ਤੁਸੀਂ ਦੇਖ ਸਕਦੇ ਹੋ ਰਿਜ਼ਲਟ ਬਹੁਤ ਵਧੀਆ, ਜਿੰਨੇ ਵੀ ਕਹਿ ਦੋ ਰਿਜ਼ਲਟ ਓਨੇ ਆ, ਕੋਈ ਸਾਈਡ ਇਫੈਕਟ ਨਹੀਂ। ਤੇ ਨੇਹਾ ਵਾਲਿਆਂ ਨੇ ਤਿਆਰ ਕੀਤੀ ਹੋਈ ਹੈ ਇਹ ਨੇਹਾ ਨੰਬਰ 1 ਤੇ ਬਹੁਤ ਵਧੀਆ ਰਿਜ਼ਲਟ ਆ। ਤੇ ਹੈ ਵੀ ਇਹਦੇ ਨਾਲ ਪ੍ਰਾਈਜ਼ ਵੀ ਬਿਲਕੁਲ 30-35 ਰੁਪਏ ਦੀ ਹੈ। ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਨੇੜੇ ਤੋਂ ਕਰਕੇ ਦਿਖਾਉਂਦੀ ਆ। 35 ਰੁਪਏ ਦੀ ਹੈ, ਬਾਹਲੀ ਜ਼ਿਆਦਾ ਪ੍ਰਾਈਜ਼ ਵੀ ਨਹੀਂ ਹੈਗਾ। ਤੇ ਇਹਦੇ ਵਿੱਚੋਂ ਦੇਖਣ ਦੇ ਵਿੱਚੋਂ ਐਦਾਂ ਲੱਗਦੀ ਹੈ, ਵਾਈਟ ਜਿਹੀ ਦੀ ਆਉਂਦੀ ਹੈ। ਦੇਖੋ, ਮੈਂ ਹੱਥ ਤੇ ਲਾਈ ਹੈ, ਤੁਸੀਂ ਆਪਣੇ ਚਿਹਰੇ ਤੇ ਲਾ ਸਕਦੇ ਹੋ, ਕੋਈ ਸਾਈਡ ਇਫੈਕਟ ਨਹੀਂ, ਤੁਸੀਂ ਦੇਖ ਸਕਦੇ ਹੋ। ਕਲਰ ਫੇਅਰ ਜਿਹਾ ਕਰ ਦਿੰਦੀ ਹੈ। ਜਦੋਂ ਆਪਾਂ ਕੋਈ ਹਨਾ ਘਰੇ ਡੇਲੀ ਯੂਜ਼ ਕਰਨੀ ਆ ਤੇ ਫੰਕਸ਼ਨ ਵਗੈਰਾ ਤੇ ਤਾਂ ਚਲੋ ਆਪਾਂ ਮਹਿੰਗੀ ਪ੍ਰੋਡਕਟ ਲਾ ਲੈਂਦੇ ਆ, ਤੇ ਜਿਹੜੀਆਂ ਭੈਣਾਂ ਨਹੀਂ ਮਹਿੰਗੇ ਪ੍ਰੋਡਕਟ ਲਾਉਣਾ ਚਾਹੁੰਦੀਆਂ ਉਹਨਾਂ ਲਈ ਇਹ ਬੈਸਟ ਹੈ, ਰਿਜ਼ਲਟ ਵੀ ਬੈਸਟ ਹੈ। ਦੇਖੋ ਕਿੰਨੇ ਸੋਹਣਾ ਹੱਥ ਲੱਗ ਰਿਹਾ ਤੇ ਬਹੁਤ ਵਧੀਆ। ਦੂਜੇ ਹੱਥ ਨੂੰ ਕਿੰਨਾ ਫਰਕ ਪੈ ਗਿਆ ਤੁਸੀਂ ਚੈੱਕ ਕਰ ਸਕਦੇ ਹੋ। ਤੇ ਰਿਜ਼ਲਟ ਬੈਸਟ ਹੈ ਤੇ ਨਾਲੇ ਕੋਈ ਇੰਨਾ ਹਨਾ ਖਰਚਾ ਵੀ ਨਹੀਂ ਹੈਗਾ, ਬਹੁਤ ਥੋੜੇ ਖਰਚੇ ਦੇ ਵਿੱਚ ਇਹ ਕਰੀਮ ਆਪਣੀ ਸਕਿਨ ਨੂੰ ਨਿਖਾਰ ਦਿੰਦੀ ਹੈ। ਤੇ ਜਿਨ੍ਹਾਂ ਨੇ ਡੇਲੀ ਲਾਉਣੀ ਆ ਹਨਾ, ਡੇਲੀ ਘਰੇ ਨਿਊਲੀ ਮੈਰਿਡ ਵਾਲੀਆਂ ਕੁੜੀਆਂ ਹੁੰਦੀਆਂ ਨੇ, ਨਹੀਂ ਬਹੁਤੇ ਪ੍ਰੋਡਕਟ ਲਾਉਣਾ ਚਾਹੁੰਦੀਆਂ, ਤੇ ਉਹਨਾਂ ਲਈ ਵੀ ਬੈਸਟ ਆ। ਤੇ ਨਾਲ ਹੀ ਆਪਣੇ ਚਿਹਰੇ ਨੂੰ ਵਧੀਆ ਰੱਖਦੀ ਆ ਤੇ ਸਾਫ਼ ਕਰ ਦਿੰਦੀ ਹੈ, ਗੋਰਾ ਬਣਾ ਦਿੰਦੀ ਆ। ਵੀ ਆਪਾਂ ਇਹ ਨਹੀਂ ਕਹਿੰਦੇ ਵੀ ਜਮੀ ਗੋਰਾ ਬਣਾ ਦੂ, ਵੀ ਬੈਸਟ ਆ ਉਹ ਹਨਾ। ਜਿੱਦਾਂ ਆਪਾਂ ਫੇਅਰ ਲਵਲੀ ਵਗੈਰਾ ਲਗਾਉਂਦੇ ਆ ਉਸੇ ਟਾਈਪ ਤੇ ਹੈ ਇਹ ਕਰੀਮ ਵੀ, ਇਹਦੇ ਰਿਜ਼ਲਟ ਜ਼ਿਆਦੇ ਆ ਉਹਨਾਂ ਨਾਲੋਂ। ਤੇ ਨੈਚੁਰਲ ਹੈ, ਕੋਈ ਇੱਦਾਂ ਨਹੀਂ ਹੈਗਾ ਵੀ ਪ੍ਰੋਡਕਟ 'ਚ ਵਾਲੇ ਕੋਈ ਉਹ ਨਹੀਂ ਪਾਏ ਕੈਮੀਕਲ, ਤੇ ਬਹੁਤ ਵਧੀਆ ਪ੍ਰੋਡਕਟ ਹੈ।
ਤੇ ਇੱਕ ਮੈਂ ਤੁਹਾਨੂੰ ਇੱਕ ਹੋਰ ਦੱਸਦੀ ਹਾਂ ਵੀ ਜੇ ਹੈ ਨਾ ਜਿਨ੍ਹਾਂ ਨੂੰ ਇਹ ਹੁੰਦਾ ਵੀ ਸਾਡੀ ਨਾਰਮਲ ਨਾਰਮਲ ਜਿਹੀ ਸਕਿਨ ਹੋਵੇ, ਬੇਬੀ ਸਕਿਨ ਹੋਵੇ, ਉਹ ਹਿਮਾਲਿਆ ਦੀ ਜਿਹੜੀ ਬੇਬੀ ਸੋਪ ਹੁੰਦੀ ਹੈ ਨਾ, ਜੈਂਟਲੀ ਸੋਪ ਜੀ, ਇਹ ਆਪਣੇ ਚਿਹਰੇ ਤੇ ਲਾ ਸਕਦੇ ਆ। ਜਿਨ੍ਹਾਂ ਦੇ ਪਿੰਪਲਜ਼ ਵਗੈਰਾ ਨੇ ਹੈ ਨਾ, ਦਾਗ ਡਾਰਕ ਡਾਰਕ ਜਿਹਨੇ ਨਹੀਂ ਜਾਂਦੇ ਹੈ ਨਾ, ਤੇ ਉਹਨਾਂ ਲਈ ਇਹ ਬੈਸਟ ਆ। ਮੈਂ ਇਹੀ ਯੂਜ਼ ਕਰਦੀ ਹਾਂ ਆਪਣੀ ਬਾਡੀ ਤੇ ਵੀ, face ਤੇ ਵੀ। ਬਿਲਕੁਲ ਪਰਫੈਕਟ ਹੈ ਤੇ ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ। ਤੇ ਇਹ ਸੋਪ ਵੀ ਵਧੀਆ ਉਹ ਕਰ ਦਿੰਦੀ ਹੈ, ਚਿਹਰੇ ਦਾ ਰੰਗ ਨਿਖਾਰ ਦਿੰਦੀ ਹੈ। ਤੇ ਜਿੰਨਾ ਭੈਣਾਂ ਨੂੰ ਇਹ ਲੱਗਦਾ ਵੀ ਸਾਡੇ ਚਿਹਰਾ ਥੋੜ੍ਹਾ ਜਿਹਾ ਗੋਰਾ ਹੋਵੇ, ਤੇ ਉਹਨਾਂ ਲਈ ਇਹ ਬਹੁਤ ਵਧੀਆ ਸਾਬਣ ਆ। ਤੁਸੀਂ ਬੇਬੀ ਸਕਿਨ ਪਾਉਂਗੇ ਜੇ ਇਹ ਲਾਉਂਗੇ। ਤੇ ਇਸ ਤਰ੍ਹਾਂ ਦੇ ਪ੍ਰੋਡਕਟ ਤੁਸੀਂ ਯੂਜ਼ ਕਰਨੇ ਆ ਚਾਹੁੰਦੇ ਹੋ ਤਾਂ ਕਰ ਸਕਦੇ ਹੋ। Gently cleanness baby skin, ideal for daily use, ਤੇ ਬਿਲਕੁਲ ਸੇਫ ਆ। ਜੇ ਤੁਸੀਂ ਪ੍ਰੋਡਕਟ ਨੂੰ ਇਹਨੂੰ ਵਰਤਣਾ ਚਾਹੁੰਦੇ, ਵਰਤ ਸਕਦੇ ਹੋ, ਕੋਈ ਵੀ ਨੁਕਸਾਨ ਨਹੀਂ। ਮੈਂ ਆਪਣੇ face ਤੇ ਵੀ ਲਗਾਉਂਦੀ ਹਾਂ, ਬਾਡੀ ਤੇ ਵੀ ਲਗਾਉਂਦੀ ਹਾਂ, ਤੇ ਬਹੁਤ ਵਧੀਆ ਰਿਜ਼ਲਟ ਹੈ ਇਹਦੇ ਵੀ। ਤੇ ਜਿੰਨਾ ਭੈਣਾਂ ਨੂੰ ਇਹ ਲੱਗਦਾ ਵੀ ਸਾਡੇ ਚਿਹਰਾ ਗੋਰਾ ਹੋਣਾ ਚਾਹੀਦਾ, ਰੰਗ ਸਾਫ਼ ਹੋਣਾ ਚਾਹੀਦਾ, ਉਹ ਇਹ ਲਾ ਸਕਦੀਆਂ ਤੇ ਨਾਲ ਹੀ ਆਹ ਵਰਤ ਸਕਦੀਆਂ। ਨਹੀਂ ਤੁਸੀਂ ਇਹ ਲਾਉਣੀ ਤੇ ਇਹਦੀ ਜਗ੍ਹਾ ਛੱਡ ਕੇ ਡਵ ਲਾ ਸਕਦੇ ਹੋ। ਡਵ ਬਹੁਤ ਵਧੀਆ, ਉਹਦੇ ਵੀ ਰਿਜ਼ਲਟ ਹੈ, ਤੇ ਡਵ ਸਾਬਣ ਲਗਾ ਸਕਦੇ ਹੋ। ਹਾਂਜੀ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਨਾਲ ਹੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।